ਇਹ ਬੱਸ ਬਲਾਚੌਰ ਦੇ ਬਿਜਲੀ ਘਰ ਦੇ ਸਾਹਮਣੇ ਲਿਆ ਕੇ ਫੜੀ ਆ। ਟ੍ਰੈਫਿਕ ਪੁਲਿਸ ਵਾਲੇ ਉਹਨੂੰ ਬੰਦੇ ਨੂੰ, ਡਰਾਈਵਰ ਨੂੰ ਲੈ ਕੇ ਗਏ, ਕੰਡਕਟਰ ਵਿੱਚ ਬੈਠਾ ਆ। ਤੇ ਇਹਨਾਂ ਨੇ ਕੈਮਰਾ ਤਾਂ ਜੇ ਇਹਨਾਂ ਦਾ ਚੱਲਦਾ ਜਾਂ ਨਹੀਂ ਚੱਲਦਾ, ਜੀਪੀਐਸ ਸਿਸਟਮ ਲਾਇਆ ਜਾਂ ਨਹੀਂ ਲਾਇਆ, ਕੈਮਰਾ ਵੀ ਤੁਸੀਂ ਦੇਖ ਸਕਦੇ ਆ, ਪਰੰਤੂ ਇਹ ਕੈਮਰਾ ਤਾਂ ਸਿਰਫ ਨਾਮ ਦਾ ਹੋਣਾ, ਕਿਉਂਕਿ ਇਹਨਾਂ ਨੇ ਵੀ ਕੁਛ ਨਾ ਕੁਛ ਹੇਠ ਉੱਪਰ ਕਰਨਾ ਹੁੰਦਾ।
ਤੇ ਮੈਨੂੰ ਲੱਗਦਾ ਤੁਹਾਡੇ ਨਾਲ ਤਾਂ ਕੈਮਰਾ ਵੀ ਚੱਲਦਾ ਆ ਸ਼ਾਇਦ ਕੈਮਰੇ ਵਿੱਚ।
ਇਹ ਤੁਸੀਂ ਤਾਜ਼ੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਲਾਚੌਰ ਦੀਆਂ।
ਚਲੋ।
ਇੱਕ ਤਾਂ ਚੰਡੀਗੜ੍ਹ ਦਾ ਬੋਰਡ ਲੱਗਿਆ, ਇਹ ਕੱਲ੍ਹ ਹੀ ਲੱਗਿਆ ਜੀ। ਚੰਡੀਗੜ੍ਹ ਦਾ ਬੋਰਡ ਕੱਲ੍ਹ ਹੀ ਲੱਗਿਆ ਜੀ। ਹੈਂ, ਇਹਨੇ ਇਹਨੇ ਕਿਉਂ ਲਾਇਆ ਜੀ? ਇਹਨੇ ਕਿਉਂ ਲਾਇਆ? ਇਹਨੇ ਕਿਉਂ ਲਾਇਆ ਜੀ?
ਉਹ ਗੱਡੀ ਪਾਰਟੀ ਤੋਂ ਸਾਹਿਬ ਜੀ ਬਦਲ ਕੇ ਲਿਆਂਦੀ ਸੀ।
ਹੈਂ ਜੀ, ਹੈਲੋ,
ਮੈਂ ਝੂਠ ਨਹੀਂ ਮਾਰਦਾ ਕਿਸੇ ਤਰ੍ਹਾਂ, ਮੈਂ ਤੁਹਾਨੂੰ ਸਹੀ ਗੱਲ ਦੱਸਣਾ। ਪਾਰਟੀ ਗੱਡੀ ਪਾਰਟੀ ਆ, ਗੱਡੀ ਮੇਰੀ ਗੱਡੀ ਦੇ ਟਾਇਰ ਪੈਂਚਰ ਉਧਰੋਂ। ਮੈਂ ਗੱਡੀ ਆਦੀ ਤਲਵਾੜਿਓਂ ਲਿਆ ਕੇ ਹੁਸ਼ਿਆਰਪੁਰ ਖੜੀ ਕਰਕੇ ਆਇਆ।
ਇਹਨੇ ਕਿਉਂ ਲਾਇਆ ਜੀ? ਚੰਡੀਗੜ੍ਹ ਦਾ ਬੋਰਡ ਕਿਉਂ ਲਾਇਆ? ਇੱਕ ਮਿੰਟ ਲਾ।
ਠੀਕ ਹੈ ਨਾ? ਮੈਂ ਗੱਡੀ ਹੁਸ਼ਿਆਰਪੁਰ ਬਦਲ ਕੇ ਲੈ ਗਿਆ। ਮੈਨੂੰ
ਚੰਡੀਗੜ੍ਹ ਦੀ ਆ, ਡਰਾਈਵਰ ਨੇ ਦਾਰੂ ਪੀਤੀ ਵੀ ਆ, ਡਰਾਈਵਰ ਨੇ ਦਾਰੂ ਪੀਤੀ ਆ, ਇਹਦਾ ਤਾਂ ਫਰਜ਼ ਸੀਗਾ ਨਾ, ਇਹਨੂੰ ਤਾਂ ਰੋਕਣਾ ਚਾਹੀਦਾ ਸੀ ਨਾ।
ਮੈਨੂੰ ਖੁਦ ਆ ਕੇ ਇੱਥੇ ਪਤਾ ਲੱਗਾ, ਮੈਂ ਤਾਂ ਉਹਦਾ ਠੰਡੇ ਮੰਗਾਇਆ ਉਹਦੇ ਕੋਲ, ਚੌਂਕ ਵਾਲੇ ਕੋਲੋਂ।
ਆਵਾਜ਼ ਨਹੀਂ ਆ ਰਹੀ, ਮਾੜਾ ਬੋਲੋ,
ਆਵਾਜ਼ ਨਹੀਂ ਆ ਰਹੀ ਤੁਹਾਡੀ, ਬੋਲੋ ਜੀ, ਕਿਆ ਕਹਿਣਾ ਚਾਹੁੰਦੇ ਹੋ ਤੁਸੀਂ?
ਆਵਾਜ਼ ਉੱਚੀ ਕਰੋ।
ਬੋਰਡ ਲਾਇਆ ਤਾਂ ਚੰਡੀਗੜ੍ਹ ਦਾ, ਪਹਿਲੀ ਗੱਲ ਤਾਂ ਪੂਰੇ ਪੰਜਾਬ ਦੀ ਮੇਰੇ ਕੋਲ ਗਾਈਡਲਾਈਨ ਹੈਗੀ ਆ, ਪੂਰੇ ਪੰਜਾਬ 'ਚੋਂ ਜਿਹੜੀਆਂ ਪ੍ਰਾਈਵੇਟ ਬੱਸਾਂ ਆ ਚੰਡੀਗੜ੍ਹ ਜਾਂਦੀਆਂ ਨਹੀਂ ਹੈ, ਮੋਹਾਲੀ ਆ ਤੁਹਾਡਾ ਅੱਡਾ। ਤੇ ਚੰਡੀਗੜ੍ਹ ਦਾ ਬੋਰਡ ਤਰਤਾਲੀ ਦਾ ਬੋਰਡ ਕਿੱਥੋਂ ਲੱਗ ਰਿਹਾ ਤੁਹਾਡਾ? ਕਿਉਂ ਨਹੀਂ ਸਮਝ ਰਹੇ ਤੁਸੀਂ ਇਹ ਗੱਲ ਸਾਡੇ? ਫਿਰ ਦਾਰੂ ਪੀ ਕੇ ਤੁਸੀਂ ਸਵਾਰੀਆਂ ਚੜਾ ਰਹੇ ਆ।
ਸਵਾਰੀਆਂ ਸਾਨੂੰ ਆ ਕੇ ਦੱਸਦੀਆਂ, ਸਵਾਰੀਆਂ ਸਾਨੂੰ ਦੱਸਦੀਆਂ ਵੀ ਸਾਨੂੰ ਚੰਡੀਗੜ੍ਹ ਲਾਉਂਦੇ, ਮੋਹਾਲੀ ਲਾਉਂਦੇ ਆ।
ਸਵਾਰੀ ਵਿੱਚ ਹੈ ਕਿਹੜੀ ਦੱਸੋ ਜੀ ਤੁਸੀਂ ਉਹ ਤਾਂ।
ਆਹ ਕਰੋ ਗੱਲ।
ਹਾਂ ਚਾਚਾ, ਮੇਰੀ ਗੱਲ ਸੁਣੋ, ਕਰੀ ਜਾਂਦੇ ਸਾਡੇ ਨਾਲ।
ਇਹ ਭਾਜੀ ਬੋਰਡ ਦਿਖਾ ਰਹੇ ਆ, ਕਿਆ ਮਤਲਬ ਹੈਗਾ ਇਹ?
ਅੱਜ ਤੋਂ ਨਹੀਂ, ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਪ੍ਰਾਈਵੇਟ ਬੱਸਾਂ ਜਿਹੜੀਆਂ ਵੀ ਹੈਗੀਆਂ ਪੂਰੇ ਪੰਜਾਬ ਦੀਆਂ, ਕੱਲੀ ਇਹ ਹੁਸ਼ਿਆਰਪੁਰ ਰਾਜਧਾਨੀ ਦੀ ਗੱਲ ਨਹੀਂ ਕਰਦੇ, ਐਕਸਪ੍ਰੈਸ ਦੀ ਗੱਲ ਨਹੀਂ ਕਰਦੇ, ਪੂਰੇ ਪੰਜਾਬ ਦੀਆਂ ਬੱਸਾਂ ਜਿਹੜੀਆਂ ਹੈਗੀਆਂ ਸਿਰਫ ਮੋਹਾਲੀ ਤੱਕ ਉਹਨਾਂ ਦਾ ਸਟਾਪ ਆ।
ਹੁਣ ਬੋਰਡ
ਇਹ ਬੋਰਡ ਕੀ ਕਰਦੇ ਆ ਲੋਕਾਂ ਨੂੰ ਮੂਰਖ ਬਣਾਉਣ ਲਈ? ਚੰਡੀਗੜ੍ਹ ਦਾ ਬੋਰਡ ਇਹਨਾਂ ਨੇ ਲਾਇਆ ਆ, ਹੁਣ ਵੀ ਅਸੀਂ ਕਵਰੇਜ ਕੀਤੀ ਆ। ਔਰ ਇਹਨਾਂ ਦੇ ਸ਼ਰਾਬੀ ਇੱਕ ਡਰਾਈਵਰ ਨੇ ਬੰਦੇ ਮਾਰਨ ਲੱਗਾ ਸੀ, ਇੱਕ ਗੱਡੀ ਵਿੱਚ ਮਾਰਿਆ ਉਹਨੇ, ਇੱਕ ਲੇਡੀ ਨੂੰ ਜਿਹੜਾ ਹੈਗਾ ਉਹ ਥੱਲੇ ਲੈ ਰਿਹਾ ਸੀ। ਯਾਨੀ ਕਿ ਬੜੀ ਬੜੀ ਮੁਸ਼ਕਲ ਨਾਲ ਬਲਾਚੌਰ ਦੇ ਅੱਡੇ ਦੇ ਵਿੱਚ ਇਹ ਅੱਜ ਸਵੇਰੇ ਸਵੇਰੇ ਐਕਸੀਡੈਂਟ ਕੀਤਾ। ਦਾਰੂ ਪੀਤੀ ਉਹਨੇ, ਰੱਜ ਕੇ ਦਾਰੂ ਪੀਤੀ ਵੀ ਆ, ਕੰਡਕਟਰ ਸਹੀ ਆ, ਇਹ ਕੰਡਕਟਰ ਮੋਹਾਲੀ ਤੱਕ ਬੱਸ ਆ, ਇਹਨਾਂ ਦਾ ਜਿਹੜਾ ਪਰਮਿਟ ਹੈਗਾ ਉਹ ਮੋਹਾਲੀ ਤੱਕ ਆ, ਚਾਹੇ ਏਸੀ ਬੱਸ ਆ ਚਾਹੇ ਦੂਜੀ ਬੱਸ ਆ, ਸਿਰਫ ਮੋਹਾਲੀ ਤੱਕ ਪਰ ਸਵਾਰੀਆਂ ਨੂੰ ਹਰ ਰੋਜ਼ ਹਰ ਰੋਜ਼ ਮੂਰਖ ਬਣਾਉਂਦੇ ਆ।
ਪਰ ਕਿਤੇ ਨਾ ਕਿਤੇ ਬੱਸ ਇਹ ਮੋਹਾਲੀ ਤੱਕ ਜਾਂਦੀ ਆ, ਫਿਰ ਸਵਾਰੀਆਂ ਨੂੰ ਖੱਜਲ ਖੁਆਰੀ ਧੋਖਾ,
ਔਰ ਬਿਨ ਨਾਗੇ ਇਹਨਾਂ ਦੀ ਬੱਸਾਂ ਅਸੀਂ ਘੇਰਦੇ ਵੀ ਆ, ਪਰੰਤੂ ਇਹ ਨਹੀਂ ਸੁਧਰਨੇ ਦਾ ਨਾਮ ਲੈ ਰਹੇ ਆ। ਰਾਜਧਾਨੀ ਬੱਸ ਕਿਹਦੀ ਆ? ਮਾਲਕ ਦੀ। ਇਹ ਮਾਲਕ ਨੂੰ ਪਤਾ ਹੋਣਾ ਚਾਹੀਦਾ ਕਿ ਚੰਡੀਗੜ੍ਹ ਦਾ ਬੋਰਡ, ਆਹ ਬੋਰਡ ਮੈਂ ਤੁਹਾਨੂੰ ਦਿਖਾ ਰਿਹਾ, ਇਹ ਕਹਿੰਦੇ ਕਿ ਬੋਰਡ ਨਹੀਂ ਹੈਗਾ, ਆਹ ਮੋਹਾਲੀ ਦਾ ਬੋਰਡ ਵੀ ਹੈਗਾ, ਤੁਹਾਨੂੰ ਦੂਜਾ ਸਦਾ ਦਿਖਾ ਦਿੰਦੇ ਤਲਵਾੜਾ।
ਮਤਲਬ ਕੋਈ ਦੇਖਦਾ ਹੈ ਤਾਂ ਮੋਹਾਲੀ ਦਾ ਬੋਰਡ ਲਾਉਂਦੇ ਆ ਤੇ।
ਹਾਂ, ਜਿਸ ਲਈ ਕੋਈ ਫੜਦਾ ਇਹਨਾਂ ਨੂੰ ਤਾਂ ਇਹ ਮੋਹਾਲੀ ਦਾ ਬੋਰਡ ਲਾ ਦਿੰਦੇ ਆ, ਤੇ ਨਹੀਂ ਤਾਂ ਇਹ ਚੰਡੀਗੜ੍ਹ ਦਾ ਬੋਰਡ ਲਾ ਕੇ ਲੋਕਾਂ ਨੂੰ ਮੂਰਖ ਬਣਾ ਕੇ ਤੇ ਆਪਣਾ ਡੰਗ ਟਪਾ ਰਹੇ, ਖੱਜਲ ਖਰਾਬ ਪੂਰਾ ਐਨ ਤਸੱਲੀ ਕਰਾਉਂਦੇ ਆ ਜੀ।
ਲੌਕ ਕਰ ਦੇ ਸਾਰੇ।
ਖੱਜਲ ਖਰਾਬ ਪੂਰਾ ਐਨ ਤਸੱਲੀ ਕਰਾਉਂਦੇ ਆ ਜੀ।
ਹਾਂਜੀ
ਮੇਰਾ ਨਾਮ ਭਾਜੀ ਸ਼ੁਭਮ ਕੁਮਾਰ ਹੈ ਜੀ।
ਸ਼ੁਭਮ ਜੀ, ਕੀ ਗੱਲਬਾਤ ਹੋਈ ਆ?
ਭਾਜੀ ਆਪਾਂ ਅੱਜ ਸਰਪੰਚੀ ਦੇ ਕੰਟੈਸਟ ਸੀਗੇ ਤੇ ਫਾਰਮ ਭਰਨ ਆਏ ਸੀ। ਆਪਾਂ ਇੱਥੇ ਗੱਡੀ ਥੋੜ੍ਹੀ ਪਾ ਭੀੜ ਸੀ, ਆਪਾਂ ਗੱਡੀ ਸਾਈਡ 'ਤੇ ਸੀ ਤੇ ਗੱਡੀ ਥੋੜ੍ਹੀ ਟੱਚ ਹੋਈ, ਅਸੀਂ ਨੂੰ ਫਿਰ ਵੀ ਕਿਹਾ ਰੋਕ ਲੈ ਰੋਕ ਲੈ, ਪਰ ਉਹਨੇ ਕੋਈ ਰੋਕੀ ਨਹੀਂ ਗੱਡੀ, ਉਹ ਘੜੀਸਦਾ ਹੀ ਲੈ ਗਿਆ ਸਾਡੀ ਗੱਡੀ ਨੂੰ ਰੋਂਗ ਪੂਰੀ ਫੁੱਲ।
ਕੀ ਲੱਗਦਾ ਡਰਾਈਵਰ ਨੇ ਸ਼ਰਾਬ ਪੀਤੀ ਆ?
ਭਾਜੀ ਤੁਸੀਂ ਚੈੱਕ ਕਰੋ ਮੌਕੇ 'ਤੇ, ਤੇ ਸਾਡਾ ਤੁਸੀਂ ਸਾਡਾ ਵੀ ਮੈਡੀਕਲ ਕਰਵਾਓ ਤੇ ਉਹਨਾਂ ਦਾ ਵੀ ਕਰਵਾਓ।
ਸ਼ਰਾਬ ਪੀ ਕੇ ਲੱਗਦੀ ਆ। ਕਿੰਨਾ ਨੁਕਸਾਨ ਹੋਇਆ ਤੁਹਾਡਾ ਹਜੇ?
ਨੁਕਸਾਨ ਭਾਜੀ ਦੇਖ ਲਓ ਗੱਡੀ ਦਾ ਸਾਡੇ ਸਾਹਮਣੇ ਆ ਕੇ।
ਤੇ ਬ- ਇਹ ਰੋਂਗ ਸਾਈਡ ਵੀ ਲੈ ਕੇ ਆਇਆ ਗੱਡੀ ਉਧਰ ਚੌਂਕ ਤੋਂ ਘੁਮਾਉਣ ਦੀ ਬਜਾਏ।
ਆ ਇੱਥੇ ਤੋਂ ਮੈਂ ਦੁਕਾਨ ਦੇ ਵਿੱਚ ਵਾੜ ਕੇ ਗੱਡੀ ਤਾਂ ਵੀ ਮੇਰਾ ਜਾਨ ਬੜੀ ਮੁਸ਼ਕਲ ਨਾਲ ਬਚੀ ਹੈ ਜੀ।
ਹਾਂਜੀ ਬਾਈ ਜੀ, ਕਿਆ ਨਾਮ ਹੈ ਆਪਣਾ?
ਬਲਜੀਤ ਸਿੰਘ।
ਕਿੱਧਰੋਂ ਆਉਂਦੇ ਸੀਗੇ, ਕਿੱਧਰ ਨੂੰ ਜਾਣਾ ਸੀਗਾ?
ਮੋਹਾਲੀ ਜਾਣਾ ਸੀ।
ਕਿਹੜੀ ਬ- ਬੱਸ ਤੁਸੀਂ ਚਲਾਉਂਦੇ ਆ ਇਸ ਵੇਲੇ? ਕਿਹੜੀ ਬੱਸ ਚਲਾਉਂਦੇ ਆ?
ਪੈਂਹਠ ਬਾਰਾਂ।
ਨਹੀਂ ਨਹੀਂ, ਕਿਹੜੀ ਕੰਪਨੀ ਦੀ ਬੱਸ ਚਲਾ ਰਹੇ?
ਨਹੀਂ, ਕਿਹੜੀ ਕੰਪਨੀ ਦੀ ਆ?
ਰਾਤ ਨੂੰ।
ਤੇ ਤੁਸੀਂ ਬਲਾਚੌਰ ਵਿੱਚ ਚੌਂਕ ਵਿੱਚ ਪਹੁੰਚੇ ਆ, ਦ- ਦਾਰੂ ਪੀਤੀ
ਤੇ ਜਿਹੜੀ ਦਾਰੂ ਪੀਤੀ ਵੀ ਹੈ ਜੀ,
ਉਹ ਦਾਰੂ ਥੋੜ੍ਹੀ ਪੀਤੀ ਉਸਤਾਦ।
ਆ?
ਕੀ ਪੀਤਾ ਹੈ? ਖੜ੍ਹ ਤਾਂ ਹੁੰਦਾ ਨਹੀਂ ਹੈ।
ਸਾਨੂੰ ਤਾਂ ਹਜੇ ਤਾਂ ਤੁਹਾਡੇ ਸਮੈਲ ਆ ਰਹੀ ਆ ਦਾਰੂ ਦੀ।
ਇਹਨੂੰ ਮੁਲਾਜ਼ਾ ਕਰਾ ਦਿੰਦੇ ਹਾਂ,
ਮੁਲਾਜ਼ਾ ਕਰਾ ਲਓ ਯਾਰ।
ਮੁਲਾਜ਼ਾ ਕਰਾਉਣਾ ਦੇਖ ਲਾ ਵੀ ਚੰਗੀ ਗੱਲ ਨਹੀਂ ਹੈਗੀ ਆ, ਜਾਂ ਤਾਂ ਆਪੇ ਦੱਸ ਦੇ।
ਕਰਾ ਦਿੰਦੇ
ਦਾਰੂ ਪੀ ਕੇ ਤੂੰ ਕਿੱਥੋਂ ਚੱਲਿਆ, ਕਿੱਥੋਂ ਕਿੱਥੇ ਜਾਣਾ ਤੂੰ?
ਆਪੇ ਦੱਸ ਦਿਓ।
ਉਹ ਮੈਂ ਤਲਵਾੜੇ ਤੋਂ ਸਵੇਰੇ ਆਇਆ ਬਾਈ, ਉਹ ਮੇਰੇ ਨੇ ਆ।
ਤੇ ਤੁਸੀਂ ਗੱਡੀ ਵਾਲੇ ਨੂੰ ਪਹਿਲਾਂ ਟੱਚ ਕੀਤਾ, ਉਹਦੇ ਬਾਅਦ ਤੁਸੀਂ ਰੋਂਗ ਸਾਈਡ ਤੋਂ ਚੌਂਕ ਵਿੱਚੋਂ ਘੁਮਾ ਕੇ ਲੈ ਕੇ ਆਂਦੀ ਬੱਸ। ਤੁਹਾਨੂੰ ਇਹ ਨਹੀਂ ਪਤਾ ਅੱਗੇ ਸਵਾਰੀਆਂ ਆ ਰਹੀਆਂ, ਕੋਈ ਅਹ, ਸੱਟ ਚੋਟ ਲੱਗ ਸਕਦੀ ਕਿਸੇ ਦੀ?
ਸੌਰੀ ਭਾਜੀ ਯਾਰ। ਉਹ ਯਾਰ ਉਹ ਹੈਂ ਉਹ ਨਹੀਂ ਨਹੀਂ।
ਨਹੀਂ, ਦਾਰੂ ਪੀਤੀ ਹੈ ਨਾ? ਪੀਤੀ ਹੈ? ਨਹੀਂ ਪੀਤੀ ਆ?
ਤੇ ਉਹਦੇ ਵਿੱਚ ਤੁਸੀਂ ਬੱਸ ਵਿੱਚ ਸਵਾਰ ਜਿਹੜੀਆਂ ਸੀਗੀਆਂ ਸਵਾਰੀਆਂ, ਉਹਨਾਂ ਨੂੰ ਨੁਕਸਾਨ ਤੋਂ ਵੀ ਬਚਾਉਣ ਦੀ ਕੋਸ਼ਿਸ਼ ਕੀਤੀ।
ਚਲੋ ਕੋਈ ਨੀ, ਮੁਲਾਜ਼ਾ ਕਰਾ ਦਿੰਦੇ ਆਪਾਂ।
ਜੇਕਰ ਉਹਨਾਂ ਨੂੰ ਕੁਛ ਹੋ ਜਾਂਦਾ
ਉਸਤਾਦ ਜੀ ਉੱਥੋਂ ਲੈ ਕੇ ਆਇਆ ਗੱਡੀ, ਦੱਸ। ਹੂੰ ਉੱਥੋਂ ਗੱਡੀ ਤਲਵਾੜਿਓਂ ਲੈ ਕੇ ਆਇਆ ਮੈਂ।
ਆਹੋ,
ਮੈਂ ਦਾਰੂ ਪੀਤੀ ਹੁੰਦੀ ਫਿਰ ਇੱਦਾਂ ਲੈ ਆਉਂਦਾ?
ਨਹੀਂ ਪੀਤੀ ਨਹੀਂ ਹੈਗੀ ਆ ਯਾਰ, ਕਿਆ ਕਰ।
ਹੂੰ ਹੂੰ ਬਾਕੀ ਹੱਥ ਜੋੜ ਕੇ ਬੇਨਤੀ ਹੈ ਬਾਈ।
ਹੂੰ, ਕੀ ਬੇਨਤੀ ਹੈ ਜੀ?
ਚੱਲ ਕੋਈ ਨੀ।
ਦੱਸੋ, ਬੇਨਤੀ ਵੀ ਦੱਸ ਦਿਓ ਕਿਆ ਆ।
ਹੂੰ ਬਈ ਸ਼ਰਾਬ ਨਹੀਂ ਪੀਤੀ ਹੈਗੀ।
ਸ਼ਰਾਬ ਨਹੀਂ ਪੀਤੀ ਆ?
ਹੋਰ ਕੀ ਕੀ ਖਾਧਾ?
ਹਾਂਜੀ।
ਕਿਆ ਖਾਧਾ ਪੀਤਾ? ਆ ਸਾਹਿਬ ਵੀ ਕਹਿ ਰਹੇ ਆ।
ਮੈਂ ਖਾਂਦਾ ਖਾਂਦਾ ਪੀਂਦਾ।
ਸਾਹਿਬ ਤੂੰ ਲੈ ਕੇ ਆਏ, ਕੱਲ੍ਹ ਹੀ ਲੈ ਕੇ ਆਏ ਤੈਨੂੰ ਅੰਦਰ ਥਾਣੇ ਦੇ ਵਿੱਚ, ਕੱਲ੍ਹ ਹੀ ਲੈ ਕੇ ਆਏ ਤੈਨੂੰ ਮੁਲਾਜ਼ਾ ਕਰਾਉਣ ਲਈ।
ਉਹ ਕੋਈ ਨਹੀਂ, ਮੁਲਾਜ਼ਾ ਕਰਾ ਮੁਲਾਜ਼ਾ ਕਰਾਉਣ ਦੇ ਕੋਈ। ਹਾਂਜੀ ਹਾਂਜੀ ਹਾਂਜੀ।
ਮੁਲਾਜ਼ਾ ਆਮ ਬੰਦੇ ਨੂੰ ਤਾਂ ਨਹੀਂ ਫੜ ਕੇ ਲੈ ਕੇ ਆਉਂਦੇ ਇਹ। ਹੁਣ ਸਾਡੀ ਸਿੱਧੀ ਇਹ ਗੱਲਾਂ ਦਾ ਜਵਾਬ ਦੇਈ ਹੁਣ ਕਿ ਮੁਲਾਜ਼ਾ ਹਰੇਕ ਬੰਦੇ ਨੂੰ ਫੜ ਕੇ ਤਾਂ ਨਹੀਂ ਅੰਦਰ ਲੈ ਕੇ ਆਉਂਦੇ ਕਿ ਲਈ ਤੇਰਾ ਮੁਲਾਜ਼ਾ ਕਰਾਉਣਾ ਆ।
ਹਾਂਜੀ।
ਇਹਦਾ ਮਤਲਬ ਤੂੰ ਦਾਰੂ ਪੀਤੀ ਆ ਜਾਂ ਨਸ਼ਾ ਕੀਤਾ ਆ।
ਹਾਂ। ਉਹ ਨਹੀਂ, ਮੈਂ ਨਸ਼ਾ ਕੋਈ ਨਹੀਂ ਕਰਦਾ ਜੀ।
ਹਾਂ, ਕੀ ਕਰਦਾ ਆ?
ਕੋਈ ਨਸ਼ਾ ਨਹੀਂ ਕਰਦਾ ਮੈਂ।
ਪੱਕੀ ਗੱਲ ਆ?
ਪੱਕੀ ਗੱਲ ਹੈ, ਜੋ ਜੋ ਮਰਜ਼ੀ ਮਲਾਜੀ ਕਰਾਓ।
ਚੱਲ ਫਿਰ ਅੱਜ ਅੱਜ ਫਿਰ ਮਲਾਜਾ ਆਪਾਂ ਵੀ ਦੇਖੀਏ ਮਲਾਜਾ ਤੇਰਾ ਕਿੱਦਾਂ ਦਾ।
ਨਾ ਨਾ ਕੋਈ ਡੋਡੇ, ਨਾ ਕੋਈ ਅਫੀਮ, ਨਾ ਕੁਛ ਨਹੀਂ ਕਰਦਾ ਮੈਂ।
ਬਸ ਕੋਈ ਗੱਲ ਨਹੀਂ, ਠੀਕ ਆ, ਵਧੀਆ ਗੱਲ ਆ, ਨਸ਼ਾ ਨਹੀਂ ਕਰਕੇ ਚਲਾਉਣਾ ਚਾਹੀਦਾ।
ਹਾਂਜੀ ਹਾਂਜੀ।
ਹਾਂਜੀ ਸਰ ਜੀ, ਤੁਸੀਂ ਇੱਕ ਬੰਦਾ ਜਿਹੜਾ ਫੜਿਆ ਆ, ਅ, ਰਾਜਧਾਨੀ ਡਰਾਈਵਰ ਜਿਹੜਾ ਹੈਗਾ, ਕੀ ਗੱਲਬਾਤ ਹੋਈ ਆ?
ਹਾਂਜੀ, ਇਹ ਰੋਂਗ ਸਾਈਡ ਤੋਂ ਮੁੜੇ ਤੇ ਗੱਡੀ ਨਾਲ ਇਹਨੇ ਟੱਚ ਕਰਤਾ। ਇੱਕ ਕਾਰ ਸੀਗੀ ਆਪਣੀ ਸਵਿਫਟ ਕਾਰ, ਉਹਨਾਂ ਟੱਚ ਕਰ ਗਿਆ ਜੀ। ਇਹ ਟੱਚ ਕਰਕੇ ਉਹਦੇ ਨਾਲ ਉਹ ਉਹ ਨਾਲ ਲੱਗੀ ਉਹਦੇ ਗੱਡੀ ਅਤੇ ਇਹਨੂੰ ਉੱਥੋਂ ਅੱਗੇ ਜਾ ਕੇ ਲਾਹ ਕੇ ਲਿਆਂਦਾ, ਥੱਲੇ ਲਾਹ ਕੇ ਲਿਆਂਦਾ। ਇਹ ਬਾਕੀ ਇਹਦਾ ਮੁਲਾਜ਼ਾ ਕਰਕੇ ਦੱਸੋਗੇ ਦਾਰੂ ਪੀਤੀ ਜਾਂ ਨਹੀਂ ਪੀਤੀ ਹੋਈ।
ਤੁਹਾਨੂੰ ਕੀ ਸਮੈਲ ਆ ਰਹੀ ਹੈ ਇਹਦੇ ਕੋਲ? ਜੋ ਦੇਖਦੇ ਆ ਆਪਾਂ ਆਮ, ਤੁਸੀਂ ਚੈੱਕ ਕਰਦੇ ਆ।
ਮਾੜਾ ਸਮੈਲ ਤਾਂ ਮਾੜੀ ਮੋਟੀ ਆਉਂਦੀ, ਉਹਦਾ ਲੈਚੀਆਂ ਲੁਚੀਆਂ ਖਾ ਲਈਆਂ ਤਾਂ ਹਜੇ ਪੂਰਾ ਨਹੀਂ ਕਲੀਅਰ ਨਹੀਂ ਹੋ ਰਿਹਾ।
ਅੱਛਾ ਜੀ।
ਬਾਕੀ ਇਹਦਾ ਮੁਲਾਜ਼ਾ ਕਰਕੇ ਫਿਰ ਦੱਸਿਆ ਜਾਊਗਾ।
ਤੇ ਗੱਡੀ ਕਿਹੜੀ ਸੀਗੀ ਜੀ ਇਹ?
ਗੱਡੀ ਇਹਨਾਂ ਦੀ ਬੱਸ ਹੈ ਇਹਨਾਂ ਕੋਲ, ਰਾਜਧਾਨੀ ਬੱਸ ਹੈ ਜੀ ਇਹਨਾਂ।
ਕਿਹੜੀ ਹੈ ਜੀ? ਰਾਜਧਾਨੀ।
ਹਾਂਜੀ, ਇਹਨਾਂ ਮੁਲਾਜ਼ਾ ਕਰਾ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਬਣਦੀ।
ਕੀ ਕਾਰਵਾਈ ਕੀਤੀ ਜਾਊਗੀ ਅਗਰ ਮ- ਮੁਲਾਜ਼ਮ?